ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਕੀਤਾ ਗਿਆ ਨਵਾਂ ਉਪਰਾਲਾ। ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਕੀਤੇ ਜਾ ਰਹੇ ਹਨ ਨਵੇਂ ਉਪਰਾਲੇ ਅਤੇ ਅੱਜ ਬਠਿੰਡਾ ਦਿਹਾਤੀ ਦੀਆਂ 32 ਪੰਚਾਇਤਾਂ ਨੂੰ ਦਿੱਤੀਆਂ ਗਈਆਂ ਖੇਡ ਕਿੱਟਾਂ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਤੇ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਕੀਤੀ ਪ੍ਰੈਸ ਕਾਨਫਰੰਸ। ਇਸ ਮੌਕੇ ਬਠਿੰਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਹੁਣ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਨਾਲ ਨਾਲ ਉਹਨਾਂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਕੋਈ ਤੁਹਾਨੂੰ ਵਿਅਕਤੀ ਕਿਸੇ ਦਾ ਨਸ਼ੇ ਦਾ ਕਾਰੋਬਾਰ ਕਰਦਾ ਦਿਖਾਈ ਦਿੰਦਾ ਤਾਂ ਤੁਸੀਂ ਪੰਜਾਬ ਸਰਕਾਰ ਦੇ WhatsApp number ਤੇ ਜਿਹੜਾ ਉਹ ਮੈਸੇਜ ਇਹ ਵੀ ਭੇਜ ਸਕਦੇ ਹੋ ਤੇ ਉਸ ਦੇ ਵਿੱਚ ਤੁਹਾਡਾ ਨਾਮ ਹੈ ਜਿਹੜਾ ਉਹ ਆਪਣਾ ਗੁਪਤ ਰੱਖਿਆ ਜਾਵੇਗਾ। ਤੇ ਇਸ ਲਈ ਚੇਅਰਮੈਨ ਇੰਪਰੂਵਮੈਂਟ ਟਰਸਟ ਜਤਿੰਦਰ ਭੱਲਾ ਨੇ ਬੋਲਦਿਆਂ ਕਿਹਾ ਕਿ ਇਹ ਜਿਹੜਾ ਯੁੱਧ ਹੈ, ਇਹ ਅਸੀਂ ਜਾਂ ਤਾਂ ਹੁਣ ਜਿੱਤ ਕੇ ਹੀ ਇਸ ਨੂੰ ਆਪਣਾ ਸਾਹ ਲਵਾਂਗੇ, ਕਿਉਂਕਿ ਇੱਥੇ ਜਦੋਂ ਕੋਈ ਖਿਡਾਰੀ ਖੇਡਦਾ ਤਾਂ ਜਾਂ ਹਾਰ ਹੁੰਦੀ ਹੈ ਜਾਂ ਜਿੱਤ ਹੁੰਦੀ ਹੈ। ਤੇ ਹੁਣ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਸਿਰਫ ਅਸੀਂ ਹੁਣ ਇਸ ਨੂੰ ਲੈ ਕੇ ਜਿੱਤ ਵੱਲ ਵਧ ਰਹੇ ਹਾਂ ਅਤੇ ਉਹਨਾਂ ਲੋਕਾਂ ਨੂੰ ਵੀ ਇਸ ਦੀ ਅਪੀਲ ਕੀਤੀ ਕਿ ਉਹ ਉਹਨਾਂ ਦਾ ਸਾਥ ਦੇਣ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ।
ਸਾਹਿਬ, ADC madam, BDO ਸਾਹਿਬ, ਸਾਡੇ ਬਲਾਕ ਬਠਿੰਡਾ ਦੇ ਵੱਖ-ਵੱਖ ਪਿੰਡਾਂ ਤੋਂ ਆਏ ਸਤਿਕਾਰਯੋਗ ਸਰਪੰਚ ਸਾਹਿਬਾਨ। ਸੋ ਪੰਜਾਬ ਸਰਕਾਰ ਵੱਲੋਂ, ਸੂਬੇ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਸੋ ਅਸੀਂ ਇਹ ਨਹੀਂ ਵੀ ਇਕੱਲਾ ਕਾਗਜ਼ਾਂ ਦੇ ਯੁੱਧ ਨਸ਼ਿਆਂ ਵਿਰੁੱਧ ਕਹਿ ਤਾ ਤੇ ਜਿਵੇਂ ਸਿਆਣੇ ਕਹਿੰਦੇ ਆ, ਰੋਟੀ ਰੋਟੀ ਖਾਣ ਨਾਲ ਢਿੱਡ ਨਹੀਂ ਭਰਦਾ। ਜੇ ਅਸੀਂ ਮੁਹਿੰਮ ਚਲਾਈ ਹੈ, ਯੁੱਧ ਵਿੱਢਿਆ, ਤਾਂ ਉਸ ਦੇ ਲਈ ਅਸੀਂ ਖੇਡ ਕਿੱਟਾਂ, ਓਪਨ ਜਿੰਮਾਂ, ਨਾਟਕਾਂ ਦਾ ਆਯੋਜਨ, ਨਸ਼ਾ ਛੁਡਾਊ ਕੇਂਦਰ, ਸਮੁੱਚਾ ਸਾਡਾ ਪੁਲਿਸ ਪ੍ਰਸ਼ਾਸਨ, ਸਮੁੱਚੇ ਸਾਡੇ ਡੀਸੀ ਸਾਹਿਬ ਦੀ ਸਮੁੱਚੀ ਟੀਮ ਅਸੀਂ ਗਰਾਊਂਡ ਦੇ ਵਿੱਚ ਹੈ, ਕਿਉਂਕਿ ਜਿਹੜਾ ਯੁੱਧ ਹੁੰਦਾ, ਯੁੱਧ ਦਾ ਮਤਲਬ ਜਾਂ ਜਿੱਤ ਹੁੰਦੀ ਹੈ ਜਾਂ ਹਾਰ ਹੁੰਦੀ ਹੈ। ਅਸੀਂ ਇਸ ਯੁੱਧ ਨੂੰ ਜਿੱਤ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਕਿਉਂਕਿ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਅਸੀਂ ਸਾਡੇ ਸਮਾਜ ਨੂੰ ਪਿਆਰ ਕਰਦੇ ਹਾਂ, ਅਸੀਂ ਸਾਡੇ ਦੇਸ਼ ਨੂੰ ਪਿਆਰ ਕਰਦੇ ਹਾਂ। ਮੁੱਖ ਮੰਤਰੀ ਸਾਹਿਬ ਦਿਲ ਦੇ ਵਿੱਚ ਪੰਜਾਬ ਧੜਕਦਾ ਔਰ ਜਿਹੜੇ ਨਸ਼ੇ ਦੇ ਤਸਕਰ ਨੇ, ਉਹ ਸਮਾਜ ਵਿਰੋਧੀ ਨੇ, ਉਹ ਦੇਸ਼ ਵਿਰੋਧੀ ਨੇ, ਉਹ ਪੰਜਾਬ ਵਿਰੋਧੀ ਨੇ ਤੇ ਅਸੀਂ ਇਹਨਾਂ ਸਾਰੇ ਸਾਧਨਾਂ ਦੇ ਨਾਲ ਉਹਨਾਂ ਅਨਸਰਾਂ ਨੂੰ ਹਰਾਉਣਾ ਹੈ ਔਰ ਬੁਰੀ ਤਰ੍ਹਾਂ ਹਰਾਉਣਾ ਹੈ ਤਾਂ ਜੋ ਮੁੜ ਕੇ ਉਹ ਸਾਡੇ ਸੂਬੇ ਦੇ ਵਿੱਚ ਸਿਰ ਨਾ ਚੱਕ ਸਕਣ। ਸੋ ਸਾਡੀ ਸਮੁੱਚੀ ਟੀਮ ਹੈ, ਅਸੀਂ ਇਸ ਸੰਬੰਧ ਦੇ ਵਿੱਚ ਇੱਕ ਆਓ ਕੋਸ਼ਿਸ਼ ਕਰੀਏ ਨਾਟਕ ਵੀ ਤਿਆਰ ਕੀਤਾ, ਚੰਦਰ ਸ਼ੇਖਰ ਜੀ ਵੱਲੋਂ ਲਿਖਿਆ ਵਾ, ਕੀਰਤੀ ਕਿਰਪਾਲ ਜੀ ਨੇ ਉਸ ਦਾ ਨਿਰਦੇਸ਼ਨ ਕੀਤਾ। ਡੀਸੀ ਸਾਹਿਬ ਵੱਲੋਂ ਤੁਹਾਨੂੰ ਸਾਰੇ ਸਰਪੰਚਾਂ ਨੂੰ ਸੱਦਾ ਵੀ ਦੇਵਾਂਗੇ ਬੁੱਧਵਾਰ ਨੂੰ, ਉਹ ਆਪਣੇ ਆਡੀਟੋਰੀਅਮ ਦੇ ਵਿੱਚ ਉਹ ਨਾਟਕ ਸਾਰੇ ਜ਼ਿਲ੍ਹੇ ਦੇ ਸਰਪੰਚ ਸਾਹਿਬਾਨਾਂ ਨੂੰ ਦਿਖਾਇਆ ਜਾਊਗਾ। ਬਹੁਤ ਵਧੀਆ ਨਾਟਕ ਹੈ। ਅਸੀਂ ਕੋਈ ਵੀ ਕਸਰ ਬਾਕੀ ਨਹੀਂ ਛੱਡ ਰਹੇ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ, ਸਾਡੇ ਬੱਚਿਆਂ ਨੂੰ ਖੇਡ ਗਰਾਊਂਡਾਂ ਦੇ ਨਾਲ ਜੋੜਿਆ ਜਾਵੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਿੰਮਾਂ ਵੀ ਦੇਣੀਆਂ ਨੇ, ਖੇਡ ਕਿੱਟਾਂ ਵੀ ਦੇਣੀਆਂ ਨੇ, ਵਾਲੀਬਾਲ ਸਪੋਰਟਸ ਕਿੱਟਾਂ ਵੀ ਦੇਣੀਆਂ ਨੇ ਔਰ ਪਿੰਡਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਨਸ਼ਿਆਂ ਵਰਗੀਆਂ ਅਲਾਮਤਾਂ ਤੋਂ ਤੋਰ ਕੇ ਖੇਡਾਂ ਵਾਲੇ ਪਾਸੇ, ਗਰਾਊਂਡਾਂ ਵਾਲੇ ਪਾਸੇ ਲੈ ਕੇ ਆਉਣਾ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ, ਸਾਰੇ ਸਰਪੰਚ ਸਾਹਿਬਾਨ ਸਤਿਕਾਰ ਦੇ ਪਾਤਰ ਨੇ, ਸਾਰੇ ਸਰਪੰਚਾਂ ਦੀ ਸੋਚ ਵਧੀਆ ਹੈ। ਇਹ ਜਿਹੜਾ ਯੁੱਧ ਹੈ, ਉਸ ਨੂੰ ਇਕੱਲੇ ਮੁੱਖ ਮੰਤਰੀ ਸਾਹਿਬ ਨਹੀਂ ਜਿੱਤ ਸਕਦੇ। ਉਸ ਯੁੱਧ ਨੂੰ ਜਿੱਤਣ ਦੇ ਲਈ ਪਿੰਡਾਂ ਦੀਆਂ ਪੰਚਾਇਤਾਂ ਦਾ, ਪਿੰਡਾਂ ਦੇ ਸਰਪੰਚਾਂ ਦਾ, ਪਿੰਡਾਂ ਦੇ ਨੰਬਰਦਾਰਾਂ ਦਾ, ਪਿੰਡਾਂ ਦੇ ਆਮ ਲੋਕਾਂ ਦਾ, ਮੈਂ ਤਾਂ ਇਹ ਵੀ ਕਹੂੰਗਾ ਕਿ ਹੋਰਨਾਂ ਪਾਰਟੀਆਂ ਦੇ ਜਿਹੜੇ ਆਗੂ ਸਾਹਿਬਾਨ ਆ, ਸਿਆਣੇ ਸੋਚ ਰੱਖਦੇ ਆ, ਉੱਚੀ ਸੋਚ ਰੱਖਦੇ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਈਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸੋ ਬੜੀ ਖੁਸ਼ੀ ਹੈ, ਮਾਣ ਮਹਿਸੂਸ ਕਰ ਰਹੇ ਹਾਂ ਕਿ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਪਹਿਲਾ ਹਲਕਾ ਪੰਜਾਬ ਦਾ, ਜਿਸ ਦੇ ਸਾਰੇ ਪਿੰਡਾਂ ਦੇ ਵਿੱਚ 62 ਦੀਆਂ 62 ਪੰਚਾਇਤਾਂ ਨੂੰ ਅਸੀਂ ਸਪੋਰਟਸ ਕਿੱਟਾਂ ਅਸੀਂ ਮੁਹੱਈਆ ਕਰਾਉਣੀਆਂ ਹੈਗੀਆਂ ਔਰ ਪਹਿਲੇ ਪੜਾਅ ਦੇ ਵਿੱਚ 32 ਨੇ ਔਰ ਕੱਲ੍ਹ ਨੂੰ ਜਾਂ ਪਰਸੋਂ ਸੰਗਤ ਬਲਾਕ ਦੇ ਵੀ ਦੇਣੀਆਂ ਨੇ। 12 ਸਾਡੀਆਂ ਓਪਨ ਜਿੰਮ ਹੈ, ਉਹ ਵੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸਰਪੰਚਾਂ ਦੇ ਰਾਹੀਂ ਸਾਡੇ ਜਿਹੜੇ ਨੌਜਵਾਨ ਆ, ਖੇਡ ਕਲੱਬ ਆ, ਜਿਹੜੇ ਬੱਚੇ ਸਾਡੇ ਗਰਾਊਂਡਾਂ ਵਿੱਚ ਖੇਡਦੇ ਆ ਪਿੰਡਾਂ ਦੇ, ਉਹਨਾਂ ਦੀ ਜਾ ਕੇ ਅਸੀਂ ਹੌਸਲਾ ਅਫਜ਼ਾਈ ਕਰਨੀ ਹੈ। ਔਰ ਡੀਸੀ ਸਾਹਿਬ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਮਿਹਨਤੀ ਨੇ, ਬਹੁਤ ਉੱਦਮੀ ਨੇ, ਸਾਰਿਆਂ ਦੇ ਲਈ ਇਹਨਾਂ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਨੇ। ਔਰ ਜੋ ਵੀ ਸਾਡੇ ਪਿੰਡਾਂ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਖੇਡਾਂ ਦੇ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਲੋੜ ਮਹਿਸੂਸ ਕਰਦੇ ਆ, ਜਦੋਂ ਮਰਜ਼ੀ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਹਰ ਸੰਭਵ ਮਦਦ ਕਰਨ ਦੇ ਲਈ ਤਿਆਰ ਬਰ ਤਿਆਰ ਹਾਂ। ਮੈਂ ਤੁਹਾਨੂੰ ਅੱਜ ਇਹੀ ਬੇਨਤੀ ਕਰੂੰਗਾ ਸਾਰੇ ਸਰਪੰਚ ਸਾਹਿਬਾਨਾਂ ਨੂੰ ਕਿ ਆਪਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਸੁਨਹਿਰੇ ਭਵਿੱਖ ਨੂੰ ਦੇਖਦੇ ਹੋਏ ਇਸ ਦੇ ਸਾਥ ਦੇਈਏ, ਸਾਰੇ ਜਣੇ ਆਪਾਂ ਇਕੱਠੇ ਹੋ ਕੇ ਅੱਗੇ ਵਧੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਇਹ ਮੁਹਿੰਮ ਛੇੜੀ ਹੋਈ ਹੈ ਤੇ ਇਸ ਯੁੱਧ ਦੇ ਵੱਖ-ਵੱਖ ਜਿਹੜੇ ਹੈਗੇ ਆ ਪਹਿਲੂ ਹੈਗੇ ਆ, ਉਹਦੇ ਵਿੱਚੋਂ ਜਿੱਥੇ ਆਪਾਂ ਰੈਗੂਲੇਸ਼ਨ ਦੀ ਗੱਲ ਕਰਦੇ ਆ, ਇਨਫੋਰਸਮੈਂਟ ਦੀ ਗੱਲ ਕਰਦੇ ਆ, ਉਹ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਉਹ ਕਾਰਵਾਈ ਕਰ ਰਹੀ ਹੈ। ਪਰ ਨਾਲ ਹੀ ਆਪਾਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੱਚੇ ਨੇ, ਉਹਨਾਂ ਦੀ ਜਿਹੜੀ ਐਨਰਜੀ ਹੈ, ਉਹਨੂੰ ਆਪਾਂ ਕਿਵੇਂ ਪ੍ਰੋਪਰ ਤਰੀਕੇ ਨਾਲ ਚੈਨਲਾਈਜ਼ ਕਰ ਸਕਦੇ ਹਾਂ। ਤੇ ਇਹਦੇ ਵਾਸਤੇ ਜਿਹੜੇ ਆਪਣੇ ਸੀਐਮ ਸਾਹਿਬ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਾਂ ਦੋ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਹੈ। ਇੱਕ ਤਾਂ ਤਾਲੀਮ ਦੇ, ਜਿੱਥੇ ਕਿ ਬਹੁਤ ਸਾਰੇ ਆਪਣੇ ਬੱਚੇ ਜਿਹੜੇ ਹੈਗੇ ਹੈ ਕੰਪੀਟੀਟਿਵ ਐਗਜ਼ਾਮਸ ਦੇ ਵਾਸਤੇ ਤਿਆਰੀ ਕਰ ਸਕਦੇ ਹੈ ਜਾਂ ਫਿਰ ਹੋਰ ਜਿਸ ਤਰੀਕੇ ਦੇ ਬਾਕੀ ਵੀ ਲੋਕਲ ਲੈਵਲ ਤੇ ਸਕਿਲਿੰਗ ਤੇ ਜਿਹੜਾ ਹੈਗਾ ਉਹਦੇ ਤੇ ਫੋਕਸ ਕਰ ਰਹੇ ਆ, ਤੇ ਉਹਦੇ ਵਾਸਤੇ ਵੀ ਆਪਾਂ ਲਗਭਗ 40 ਦੇ ਕਰੀਬ ਜਿਹੜੇ ਪੇਂਡੂ ਲਾਇਬ੍ਰੇਰੀਆਂ ਨੇ, ਉਹ ਲਗਭਗ ਤਿਆਰ ਨੇ ਤੇ ਉਹਨਾਂ ਦੀ ਵੀ ਆਪਾਂ ਮੈਨੂੰ ਲੱਗਦਾ 10-15 ਦਿਨਾਂ ਵਿੱਚ ਉਹਨਾਂ ਦੀ ਇਨੌਗਰੇਸ਼ਨ ਜਿਹੜੀ ਹੈਗੀ ਆ ਉਹ ਕਰਾ ਦਾਂਗੇ। ਤੇ ਇਹਦੇ ਨਾਲ ਨਾਲ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਇਹ ਵੀ ਹੈਗੇ ਕਿ ਹਰ ਇੱਕ ਪਿੰਡ ਵਿੱਚ ਜਿਹੜਾ ਘੱਟੋ ਘੱਟ ਇੱਕ ਖੇਡ ਦਾ ਮੈਦਾਨ ਹੋਣਾ ਚਾਹੀਦਾ ਤੇ ਆਪਾਂ ਜਿਹੜੇ ਪਿੰਡ ਵਿੱਚ ਬੱਚੇ ਨੇ ਉਹਨਾਂ ਨੂੰ ਵੱਖ-ਵੱਖ ਖੇਡਾਂ ਦੇ ਜਿਨ੍ਹਾਂ ਦੀ ਉਹਨਾਂ ਦੀ ਰੁਚੀ ਹੋਏ, ਉਹਦੇ ਹਿਸਾਬ ਨਾਲ ਉਹਨਾਂ ਨੂੰ ਖੇਡਾਂ ਦਾ ਸਾਮਾਨ ਵੀ ਮੁਹੱਈਆ ਕਰਾਈਏ। ਤੇ ਆਪਾਂ ਬਠਿੰਡਾ ਵਿੱਚ ਯੂਥ ਕਨੈਕਟ ਪ੍ਰੋਗਰਾਮ ਵੀ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਲਗਭਗ ਅੱਠ ਜਿਹੜੇ ਡਿਸਟ੍ਰਿਕਟ ਲੈਵਲ ਤੇ ਐਸਡੀਐਮ ਲੈਵਲ ਦੀ ਟੀਮਸ ਜਿਹੜੀ ਹੈਗੀ ਹੈ, ਉਹ ਆਪਾਂ ਬਣਾ ਰਹੇ ਹਾਂ, ਜਿਹਦੇ ਪਿੰਡ ਵਿੱਚ ਜਾ ਕੇ ਉੱਥੇ ਜਿਹੜੇ ਯੂਥ ਹੈ ਉਹਨਾਂ ਦੇ ਨਾਲ ਗੱਲਬਾਤ ਕਰੇਗਾ, ਉਹਨਾਂ ਦੇ ਜਿਹੜੇ ਸੁਝਾਅ ਹੈ ਉਹ ਲਵੇਗਾ ਤੇ ਉਹਨਾਂ ਦੀ ਜਿਹੜੀ ਔਕੜਾਂ ਨੇ, ਉਹਨਾਂ ਨੂੰ ਜਿਹੜੀ ਇਸ ਤਰੀਕੇ ਦੀ ਫੈਸਿਲਿਟੇਸ਼ਨ ਦੀ ਲੋੜ ਹੈਗੀ ਹੈ, ਉਹ ਵੀ ਆਪਾਂ ਆਪਣੀ ਤਰਫੋਂ ਉਹਨਾਂ ਨੂੰ ਫੈਸਿਲਿਟੇਟ ਕਰਾਂਗੇ। ਤੇ ਇਸੀ ਕੜੀ ਦੇ ਤਹਿਤ ਅੱਜ ਆਪਾਂ ਜਿਹੜਾ ਆਪਣਾ ਬਠਿੰਡਾ ਰੂਰਲ ਵਾਲਾ ਬਲਾਕ ਹੈ, ਉਹਦੀ 32 ਪੰਚਾਇਤਾਂ ਦੇ ਵਾਸਤੇ ਉਹਨਾਂ ਨੂੰ ਅੱਜ ਸਪੋਰਟਸ ਕਿਟਸ ਜਿਹੜੀ ਹੈਗੀ ਹੈ, ਉਹ ਆਪਾਂ ਪ੍ਰੋਵਾਈਡ ਕਰਾ ਰਹੇ ਹਾਂ। ਇਹ ਕ੍ਰਿਕਟ ਕਿਟਸ ਨੇ। ਇਸ ਤੋਂ ਇਲਾਵਾ ਸਾਡੇ ਕੋਲ ਵਾਲੀਬਾਲ ਦੀ ਵੀ ਕਿਟਸ ਨੇ, ਉਹ ਸੈਪਰੇਟਲੀ ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। ਅੱਜ ਆਪਾਂ ਕ੍ਰਿਕਟ ਕਿਟਸ ਤੇ ਛੇ ਪਿੰਡਾਂ ਵਿੱਚ, ਜਿੱਥੇ ਕਿ ਓਪਨ ਜਿਮਸ ਨਹੀਂ ਸੀਗੇ, ਜਿਨ੍ਹਾਂ ਦੀ ਡਿਮਾਂਡ ਸੀਗੀ, ਤੇ ਉਹਨਾਂ ਨੂੰ ਛੇ ਓਪਨ ਜਿਮਸ ਜਿਹੜੀ ਹੈ, ਉਹ ਵੀ ਅੱਜ ਆਪਾਂ ਇਹਨਾਂ ਨੂੰ ਫਿਕਸ ਕਰਵਾ ਕੇ ਉੱਥੇ ਦੇ ਦੇਵਾਂਗੇ। ਸਾਡੀ ਸਾਰਿਆਂ ਨੂੰ, ਸਾਰੇ ਪੰਚਾਇਤ ਜਿਹੜੇ ਸਰਪੰਚ ਸਾਹਿਬਾਨ ਆਏ ਨੇ, ਇਹਨਾਂ ਨੂੰ ਬੇਨਤੀ ਇਹੀ ਹੈਗੀ ਹੈ ਕਿ ਇਹ ਸਰਕਾਰ ਦੀ ਇਸ ਮੁਹਿੰਮ ਨੂੰ ਕਾਮਯਾਬ ਕਰਨ ਦੇ ਵਾਸਤੇ ਪੂਰੀ ਤਰੀਕੇ ਨਾਲ ਜ਼ੋਰ ਲਾਉਣ ਤੇ ਜੇ ਕਿਤੇ ਇਹਨਾਂ ਨੂੰ ਕੋਈ ਇਸ ਤਰੀਕੇ ਦਾ ਵਿਅਕਤੀ ਮਿਲਦਾ ਹੈ ਜਿਹੜਾ ਇਹਨਾਂ ਦੇ ਪਿੰਡਾਂ ਵਿੱਚ ਕੋਈ ਇਸ ਤਰੀ ਗਲਤ ਚੀਜ਼, ਗਲਤ ਵਸਤੂ ਜਿਹੜਾ ਹੈਗਾ ਉਹ ਵੇਚਦਾ ਹੈ, ਤਾਂ ਮੈਂ ਬੇਨਤੀ ਕਰਾਂਗਾ ਕਿ ਉਹਦੀ ਇਨਫੋਰਮੇਸ਼ਨ ਜਿਹੜਾ ਪੰਜਾਬ ਸਰਕਾਰ ਦਾ ਨੰਬਰ ਹੈ ਤੇ ਡਿਸਟ੍ਰਿਕਟ ਦਾ ਨੰਬਰ ਹੈ, ਉਹਦੇ ਤੇ ਤੁਸੀਂ ਦਿਓ ਤੇ ਤੁਹਾਡਾ ਨਾਮ ਵੀ ਜਿਹੜਾ ਹੈਗਾ ਖੁਫੀਆ ਰੱਖਿਆ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਤੇ ਨਾਲ ਹੀ ਆਪਣੇ ਬੱਚਿਆਂ, ਆਪਣੇ ਜਿਹੜੇ ਆਪਣੀ ਯੂਥ ਹੈਗੀ ਆ ਪਿੰਡਾਂ ਵਿੱਚ, ਉਹਨਾਂ ਦੇ ਨਾਲ ਗੱਲਬਾਤ ਕਰੋ। ਜੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਭਾਵੇਂ ਮੈਂ ਪਹਿਲਾਂ ਵੀ ਕਹਿ ਚੁੱਕਿਆ, ਭਾਵੇਂ ਲਾਇਬ੍ਰੇਰੀ ਦੀ ਸਾਮਾਨ ਦੀ ਲੋੜ ਹੈ, ਭਾਵੇਂ ਜਿਮ ਦੀ ਲੋੜ ਹੈਗੀ ਹੈ, ਭਾਵੇਂ ਸਾਨੂੰ ਸਪੋਰਟਸ ਇਕਵਿਪਮੈਂਟਸ ਦੀ ਲੋੜ ਹੈਗੀ ਆ, ਉਹ ਪ੍ਰਸ਼ਾਸਨ ਉਹਨਾਂ ਨੂੰ ਪ੍ਰੋਵਾਈਡ ਕਰਾਊਗੀ। ਤੇ ਆਪਣੇ ਮਨਸ਼ਾ ਇਹ ਹੈਗੀ ਹੈ ਕਿ ਯੂਥ ਜਿਹੜਾ ਹੈਗਾ, ਜਿਹੜਾ ਕਿ ਬਿਲਕੁਲ ਕਾਫੀ ਸਾਰੇ ਆਪਣੇ ਬੱਚੇ ਜਿਹੜੇ ਹੈਗੇ ਆ ਨਸ਼ੇ ਦੀ ਦਲਦਲ ਵਿੱਚ ਨੇ, ਉਹਨਾਂ ਨੂੰ ਆਪਾਂ ਜਿੱਥੇ ਆਪਾਂ ਉਹਨਾਂ ਨੂੰ ਕੁਝ ਨੂੰ ਬਾਹਰ ਕੱਢ ਸਕਦੇ ਹਾਂ ਤੇ ਬਾਕੀ ਵਾਲਿਆਂ ਨੂੰ ਰੋਕਣਾ ਹੈ ਤੇ ਨਾਲ ਹੀ ਉਹਨਾਂ ਦੀ ਐਨਰਜੀ ਜਿਹੜੀ ਹੈਗੀ ਹੈ, ਉਹਨਾਂ ਦੀ ਜਿਹੜੀ ਊਰਜਾ ਹੈ, ਉਹਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਹੈ ਚੈਨਲਾਈਜ਼ ਕਰਨਾ ਹੈ। ਤੇ ਮੈਂ, ਬੱਲਾ ਸਾਹਿਬ ਮੇਰੇ ਨਾਲ ਨੇ, ਇਹ ਬਠਿੰਡਾ ਰੂਰਲ ਦਾ ਏਰੀਆ ਵੀ ਦੇਖਦੇ ਆ ਤੇ ਨਾਲ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਵੀ ਨੇ, ਤੇ ਇਹਨਾਂ ਦੇ ਨਾਲ ਅੱਜ ਇਹ ਸਾਰੇ ਸਰਪੰਚ ਸਾਹਿਬਾਨ ਦਾ ਇਹ ਪ੍ਰੋਗਰਾਮ ਉਲੀਕਿਆ ਹੈ ਤੇ ਮੈਂ ਉਮੀਦ ਕਰਾਂਗਾ ਇਸ ਤੋਂ ਬਾਅਦ ਆਪਾਂ ਜਿਹੜਾ ਸੰਗਤ ਏਰੀਆ ਹੈ ਉਹਦਾ ਵੀ ਸ਼ੁਰੂ ਕਰਾਂਗੇ। ਆਹਿਸਤਾ ਆਹਿਸਤਾ ਸਾਰੇ ਜਿਹੜੇ ਪਿੰਡ ਹੈ ਉਹਨਾਂ ਨੂੰ ਇਸੇ ਤਰੀਕੇ ਨਾਲ ਆਪਾਂ ਕਵਰ ਕਰਾਂਗੇ। Thank you.